ਸਰ, ਆਪਣਾ ਨਾਮ ਦੱਸੋ।
ਮੈਂ ਬਲਵਿੰਦਰ ਸਿੰਘ, ਸੁਪਰਡੈਂਟ, ਨਗਰ ਕੌਂਸਲ ਰਾਜਪੁਰਾ।
ਸਰ, ਜਿਹੜੇ ਅੱਜ ਸੀਲ ਦੇ ਪ੍ਰੋਪਰਟੀ ਟੈਕਸ ਦੇ ਕੋਈ ਸੀਲ ਕਰੀ ਦੁਕਾਨਾਂ, ਉਹਦੇ ਵਿੱਚ ਜਾਣਕਾਰੀ ਦਿਓ।
ਸਰ, ਅੱਜ ਅਸੀਂ ਜੋ ਈਓ ਸਾਹਿਬ ਨੇ ਦੱਸਿਆ, ਤੁਹਾਨੂੰ ਜਾਣਕਾਰੀ ਦਿੱਤੀ ਹੈ, ਉਹ ਮੇਰੇ ਵੱਲੋਂ ਪ੍ਰੋਪਰਟੀਆਂ ਸੀਲ ਕੀਤੀਆਂ ਗਈਆਂ ਅਤੇ ਦੋ ਪ੍ਰੋਪਰਟੀਆਂ ਵੱਲੋਂ 2,35,000 ਰੁਪਇਆ ਮੌਕੇ 'ਤੇ ਜਮ੍ਹਾਂ ਕਰਾਇਆ ਗਿਆ। ਮੈਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਹਾਂ ਕਿ ਆਪਣਾ ਬਣਦਾ ਪ੍ਰੋਪਰਟੀ ਟੈਕਸ ਮਿਤੀ 31 ਮਾਰਚ ਤੱਕ ਦਫ਼ਤਰ ਨਗਰ ਕੌਂਸਲ ਵਿਖੇ ਜਮ੍ਹਾਂ ਕਰਵਾਇਆ ਜਾਵੇ। 31 ਮਾਰਚ ਤੱਕ ਦਫ਼ਤਰ ਲਗਾਤਾਰ ਛੁੱਟੀ ਵਾਲੇ ਦਿਨ ਵੀ ਖੁੱਲ੍ਹੇ ਰਹੇ।
ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਇਸ ਬਾਰੇ?
ਬਹੁਤ।
ਸਰ, ਆਪਣਾ ਨਾਮ ਦੱਸੋ ਜੀ।
ਅਵਤਾਰ ਸੇਖੜੀ, ਈਓ ਰਾਜਪੁਰਾ।
ਸਰ, ਅੱਜ ਜਿਹੜੇ ਪ੍ਰੋਪਰਟੀ ਜ਼ਬਤ ਕਰੀ, ਉਹਦੀ ਜਾਣਕਾਰੀ ਦਿਓ।
ਪ੍ਰੋਪਰਟੀ ਜ਼ਬਤ ਨਹੀਂ ਕੀਤੀ, ਪ੍ਰੋਪਰਟੀ ਸੀਲਿੰਗ ਕੀਤੀ ਹੈ।
ਸੀਲ ਕਰੀ ਜੋ।
ਮਿਊਨਸੀਪਲ ਕੌਂਸਲ ਦੀ ਹਦੂਦ ਅੰਦਰ ਰਾਜਪੁਰਾ ਸ਼ਹਿਰ ਵਿੱਚ ਪ੍ਰੋਪਰਟੀ ਟੈਕਸ ਲਾਗੂ ਹੈ। ਜਿਹੜੇ ਵਿਅਕਤੀ ਇਹਨਾਂ ਨੇ ਪ੍ਰੋਪਰਟੀ ਟੈਕਸ ਹੈ, 31 ਮਾਰਚ ਤੱਕ ਨਗਰ ਕੌਂਸਲ ਪਾਸ ਜਮ੍ਹਾਂ ਕਰਵਾਇਆ ਜਾਣਾ ਹੈ। ਜਿਹੜੇ ਬੰਦੇ ਪ੍ਰੋਪਰਟੀ ਟੈਕਸ ਨਹੀਂ ਪੇ ਕਰ ਰਹੇ, ਜਿਹੜੇ ਮਿਊਨਸੀਪੈਲਿਟੀ ਦਾ ਡਿਫਾਲਟਰ ਹੈ, ਉਹਨਾਂ ਨੂੰ ਕੌਂਸਲ ਵੱਲੋਂ ਤਿੰਨ ਨੋਟਿਸ ਜਾਰੀ ਜਾ ਚੁੱਕੇ ਹੈ। ਨੋਟਿਸ ਜਾਣ ਦੇ ਬਾਵਜੂਦ ਵੀ ਜਿਹੜੇ ਬੰਦੇ ਟੈਕਸ ਜਮ੍ਹਾਂ ਨਹੀਂ ਕਰਦੇ, ਤੇ ਸਾਡੇ ਐਕਟ ਵਿੱਚ, ਸਾਡੇ ਨਿਯਮਾਂ ਵਿੱਚ ਪ੍ਰੋਵੀਜ਼ਨ ਹੈ ਕਿ ਅਸੀਂ ਪੰਜਾਬ ਮਿਊਨਸੀਪਲ ਐਕਟ 1911 ਦੀ ਧਾਰਾ 81C ਦੇ ਤਹਿਤ ਰਿਕਵਰੀ ਪ੍ਰੋਪਰਟੀ ਸੀਲ ਕਰਕੇ, ਅਟੈਚ ਕਰਕੇ ਕਰ ਸਕਦੇ। ਅਸੀਂ ਉਹ ਪ੍ਰਥਾ ਕਾਰਵਾਈ ਕੀਤੀ ਹੈ ਅੱਜ।
ਸਰ, ਜਿਹੜੀ ਪ੍ਰੋਪਰਟੀ ਦੇ ਕਿੰਨੀ ਕੁ ਅਮਾਉਂਟ ਤੱਕ ਇਹ ਹੈਗੀ ਸਟਾਰਟਿੰਗ?
ਅੱਜ ਛੇ ਪ੍ਰੋਪਰਟੀਆਂ ਸੀਲ ਕੀਤੀਆਂ, 13 ਲੱਖ ਅਮਾਉਂਟ ਬਣਦੀ ਸੀ। ਉਹਨਾਂ ਵਿੱਚੋਂ ਦੋ ਜਿਹੜੇ ਡਿਫਾਲਟਰ ਸੀ, ਉਹਨਾਂ ਨੇ ਮੌਕੇ ਤੇ 2,35,000 ਰੁਪਏ ਸਾਨੂੰ ਦੇ ਦਿੱਤੇ ਤੇ ਉਹਨਾਂ ਦੀ ਅਸੀਂ ਨੋਟਿਸ ਦਾਖਲ।
ਸਟਾਰਟਿੰਗ ਕਿੰਨੇ ਤੋਂ ਸੀਲਿੰਗ ਜਿਹੜੇ ਪ੍ਰੋਪਰਟੀ ਦੀ ਹੈ ਫਿਰ?
ਟੋਟਲ 11 ਪ੍ਰੋਪਰਟੀਜ਼ ਅਜੇ ਤੱਕ ਅਸੀਂ ਸੀਲ ਕਰ ਚੁੱਕੇ ਵੇ। ਅਸੀਂ 59 ਬੰਦਿਆਂ ਨੂੰ ਨੋਟਿਸ ਕੱਢੇ ਸੀ। 24 ਬੰਦੇ ਲਗਭਗ 16 ਲੱਖ ਦੀ ਅਜੇ ਤੱਕ ਸਾਡੇ ਕੋਲ ਰਿਕਵਰੀ ਜਮ੍ਹਾਂ ਕਰਾ ਚੁੱਕੇ, ਬਾਕੀ ਕਰਵਾ ਰਹੇ ਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।